ਅੱਜ ਆ ਰਹੇ ਨੇ ਸੀਰਤ ਦੇ ਨਾਨੀ ਬੂਈ, ਮਾਮੂ ਤੇ ਮਾਮੀ। ਨਾ ਪੈਣਾ ਸੀ, ਹੈ ਨਾ ਫਤਿਹ?
ਬਚ ਗਏ।
ਪਰ ਫਤਿਹ ਕਰਕੇ ਅਸੀਂ ਸਾਰੇ ਨਿਕਲ ਆਏ। ਛੋਟੂ ਬੇਬੀ ਕੋਲ ਵੀ ਗੋਦੀ ਲਾਲਾ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। Welcome back to my new vlog. ਤੇ ਅੱਜ ਆ ਰਹੇ ਨੇ ਸੀਰਤ ਦੇ ਨਾਨੀ ਬੂਈ, ਮਾਮੂ ਤੇ ਮਾਮੀ। ਤੇ ਆਪਾਂ ਆਪਣਾ ਸਾਰਾ ਕੰਮ ਖਤਮ ਕਰ ਲਿਆ ਏ, ਸਬਜ਼ੀ ਵਗੈਰਾ ਬਣਾ ਕੇ ਰੱਖਤੀ, ਕਿਚਨ ਦਾ ਕੰਮ ਖਤਮ ਕਰਤਾ, ਆਟਾ ਗੁੰਨ ਕੇ ਰੱਖਤਾ। ਫਤਿਹ ਨਹਾ ਲਿਆ ਏ, ਨਹਾ ਕੇ ਸੋ ਗਿਆ ਏ। ਤੇ ਆਪਾਂ ਵੀ ਨਹਾ ਧੋ ਕੇ ਰੈਡੀ ਹੋ ਗਏ ਆ। ਸੀਰਤ ਵੀ ਰੈਡੀ ਹੋ ਗਈ ਆ, ਹੁਣ ਉਹ ਕਿਸੇ ਵੀ ਟਾਈਮ ਆਉਂਦੇ ਹੋਣਗੇ। ਸੋ ਅੱਜ ਅਸੀਂ ਤੁਹਾਨੂੰ ਮਿਲਵਾਨੇ ਆ ਸੀਰਤ ਦੀ ਨਾਨੀ ਬੂਈ ਦੇ ਨਾਲ, ਮਾਮੂ ਮਾਮੀ ਨਾਲ, ਸਾਰਿਆਂ ਨਾਲ। So let's continue. Jyoti Sarup Sahib ਜਾ ਕੇ ਉੱਥੇ ਸਮਾਪਤੀ ਹੋਣੀ ਆ, ਜਿੱਥੇ ਆਪਾਂ ਜਾਂਦੇ ਹੁੰਦੇ ਆ। ਇੰਨਾ ਰਸ਼ ਹੈ, ਧਰਤੀ ਤਾਂ ਬਿਲਕੁਲ ਦਿਖਦੀ ਨਹੀਂ, ਸਿਰਫ ਸਿਰੇ ਸਿਰ ਦਿਖਦੇ ਆ ਪੱਗਾਂ ਵਾਲੇ। ਅੱਜ ਨਗਰ ਕੀਰਤਨ ਕਰਕੇ ਰਸ਼ ਬਹੁਤ ਜ਼ਿਆਦਾ ਹੈ ਉੱਥੇ, ਮਤਲਬ ਇੰਨੀ ਜ਼ਿਆਦਾ ਸੰਗਤ ਆਈ ਹੋਈ ਆ ਬਾਹਰੋਂ, ਹੋਰ ਅਦਰ ਸਟੇਟਸ ਦੇ ਵਿੱਚੋਂ, ਮਤਲਬ ਸੋਚ ਵੀ ਨਹੀਂ ਸਕਦੇ ਕਿ ਕਿੱਥੋਂ ਕਿੱਥੋਂ ਸੰਗਤ ਆਈ ਹੋਈ ਆ ਇੱਥੇ ਦਰਸ਼ਨ ਕਰਨ ਵਾਸਤੇ। ਸੋ ਆਪਾਂ ਲੋਕਲ ਆ, ਇਸ ਕਰਕੇ ਆਪਾਂ ਤਾਂ ਸ਼ਾਮ ਨੂੰ ਹੀ ਜਾਵਾਂਗੇ ਸਾਰਿਆਂ ਦੇ ਨਾਲ, ਕਿਉਂਕਿ ਬਾਕੀ ਸੰਗਤ ਦੇ ਦਰਸ਼ਨ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਨੇ। ਅਸੀਂ ਤਾਂ ਲੋਕਲ ਆ, ਅਸੀਂ ਕਦੇ ਵੀ ਜਾ ਸਕਦੇ ਹਾਂ ਤੇ ਅਸੀਂ ਲੱਕੀ ਵੀ ਆ, ਅਸੀਂ ਕਦੇ ਵੀ ਜਾ ਕੇ ਮੱਥਾ ਟੇਕ ਸਕਦੇ ਹਾਂ। ਸੋ ਅਸੀਂ ਜਾਵਾਂਗੇ ਸ਼ਾਮ ਨੂੰ ਸਾਰਿਆਂ ਦੇ ਨਾਲ। ਤੇ ਹੁਣ ਅਸੀਂ ਟੀਵੀ ਤੋਂ ਹੀ ਦਰਸ਼ਨ ਕੀਤੇ ਨੇ ਨਗਰ ਕੀਰਤਨ ਦੇ। ਮਤਲਬ ਧੰਨ ਆ ਸੰਗਤ ਜਿਹੜੀ ਇੰਨੀ ਦੂਰੋਂ ਦੂਰੋਂ ਆਈ ਆ, ਜਿਨ੍ਹਾਂ ਨੂੰ ਕੋਈ ਪਰਵਾਹ ਨਹੀਂ ਠੰਡ ਦੀ ਤੇ ਭੀੜ ਦੀ। ਸੋ ਪੰਜਾਬ ਦਾ ਐਸਾ ਕੋਈ ਪਿੰਡ ਨਹੀਂ ਹੋਣਾ, ਪੰਜਾਬ ਦਾ ਲਗਾ ਲਓ ਜਾਂ ਬਾਹਰ ਵੀ ਅਦਰ ਸਟੇਟਸ ਤੋਂ ਬਹੁਤ ਲੋਕ ਆਉਂਦੇ ਨੇ ਜਿਹੜੇ ਇੱਥੇ ਆ ਕੇ ਸੇਵਾ ਕਰਦੇ ਨੇ, ਲੰਗਰ ਦੀ ਸੇਵਾ ਨਿਭਾਉਂਦੇ ਨੇ। ਕਈ ਕਈ ਦਿਨ ਪਹਿਲਾਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ ਤੇ ਹੋਰ ਬਾਹਰੋਂ ਬਹੁਤ ਲੋਕ ਆਉਂਦੇ ਨੇ ਜਿਹੜੇ ਦਿਨਾਂ 'ਚ ਆ ਕੇ ਮੱਥਾ ਟੇਕਦੇ ਨੇ। ਸੋ ਸੰਗਤ ਦੇ ਪੈਰ ਪੈਂਦੇ ਨੇ ਇੱਥੇ ਆ ਕੇ, ਤਾਂ ਮਤਲਬ ਅਸੀਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦੇ ਹਾਂ ਕਿ ਅਸੀਂ ਉਰੇ ਰਹਿੰਦੇ ਹਾਂ। ਹਾਂਜੀ ਬਈ, ਸਾਡੇ ਗੈਸਟ ਆ ਗਏ ਨੇ ਤੇ ਅਸੀਂ ਹੁਣ ਸ਼ਾਮ ਨੂੰ ਚੱਲੇ ਆ ਉਹਨਾਂ ਦੇ ਨਾਲ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਕਿਉਂਕਿ ਹੁਣ ਰਸ਼ ਕਾਫੀ ਘੱਟ ਗਿਆ ਹੋਣਾ ਆ ਤੇ ਕਾਫੀ ਸੰਗਤ ਚਲੇ ਗਈ ਹੋਣੀ।
ਪਿੰਡਾ ਮੇਰਾ ਤਾਂ ਨਵਾ ਕੇ ਸਵਾਤਾ। ਹੋਰ ਠੰਡ ਤਾਂ ਨਹੀਂ ਲੱਗੀ ਆਂਦੇ ਨੂੰ?
ਨਹੀਂ।
ਬੱਸ ਤਾਂ ਵਧੀਆ, ਤੁਸੀਂ ਸਕੂਟਰੀ ਤੇ ਆ ਗਏ। ਬੱਸ ਤਾਂ ਬਹੁਤ ਟਾਈਮ ਲੱਗਣਾ ਸੀਗਾ। ਟਰਾਲੀਆਂ ਜਾਂਦੀਆਂ ਹੋਣੀਆਂ ਉਧਰ ਨੂੰ।
ਇੰਨਾ ਰਸ਼।
ਤਾਂ ਹੀ ਤਾਂ ਮੈਂ ਕਿਹਾ, ਮੈਂ ਭੂਆ ਨੂੰ ਕਿਹਾ, ਮੈਂ ਕਿਹਾ ਪਹਿਲਾਂ ਆ ਜਾਇਓ ਜਾਂ ਤਾਂ ਵੀ ਜਦੋਂ ਫਿਰ ਬਾਅਦ ਚ ਲੰਗਰ ਜਾਣ ਲੱਗ ਜਾਂਦੇ ਆ ਨਾ, ਫਿਰ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ।
ਮੈਂ ਵੀ ਫਤਿਹ ਨਾਲ ਦੇ ਕੱਪੜੇ ਪਾਏ, ਭਾਲੂ ਵਾਲੇ ਨਹੀਂ ਪਾਏ।
ਹਾਂ। ਓਏ, ਹਾਏ, ਠੰਡ ਆ।
ਜਾਂ ਉਹ ਸਮਾਨ ਕੱਢ ਲਈ, ਸਕੂਟੀ ਜਾਂ ਅੰਦਰ ਜਾ।
ਨਾ, ਉਹਦੇ ਨਗੋਟ। ਉਹਨੂੰ ਨਗੋਟ ਹੀ ਲਾਇਆ।
ਹੈ ਆਲੇ ਗੋਟੀ ਪਾਇਆ ਨੇ। ਗਰਮ ਹੋ ਜੀ ਪਹਿਲਾਂ, ਫਿਰ ਤੈਨੂੰ ਖਾਣੇ ਆ। ਹਾਂ।
ਸਾਡੇ ਨਾਲ ਆਈ ਚ ਪੈ ਲਓ।
ਚੰਗੀ ਕੁਕੜੀ ਕਹਿੰਦੇ ਸੀ, ਜਿੱਪ ਲਾ ਲਓ। ਫਤਿਹ।
Oh my goodness.
ਕੀ ਚੀਜ਼ ਹੈ? ਟੀ ਸੀ ਇਹੀ ਸੀ ਪਹਿਲਾਂ। ਮੈਨੂੰ ਜਾਂ ਹੋਇਆ ਤਾਂ ਪਹਿਲਾਂ ਛੋਟੀ ਸੀ।
ਨਹੀਂ, ਆ ਨਵੀਂ ਹੈ।
ਹਾਂ, ਫਿਰ ਉਹੀ ਤਾਂ ਹੀ ਮੈਨੂੰ ਪਤਾ।
ਹਾਂ, ਨਵੀਂ ਹੈ ਇਹ।
ਨਵੀਂ ਆ, ਦੂਜੀ ਛੋਟੀ ਕਿੱਥੇ ਆ?
ਉਹ ਉੱਪਰ ਹੈ।
LCD ਮੈਂ ਉਹੀ ਦੇਖੀ ਹੈ ਨਾ।
ਆ ਤੀਜੀ ਐਲਸੀਡੀ।
ਇਹ ਚੇਂਜ ਕਰਤੀ ਅਸੀਂ।
ਹਾਂ, ਮੈਂ ਉਹੀ ਦੇਖੀ ਹੈ ਨਾ, ਮੈਂ ਤਾਂ ਹੀ।
ਉਹ ਅਸੀਂ ਕੋਠੇ ਤੇ ਲਾਤੀ ਹੁਣ ਤੁਹਾਡੇ ਵਾਸਤੇ ਵੀ, ਹੁਣ ਕੋਈ ਆਇਆ ਗਿਆ ਰਹਿੰਦਾ ਸਾਡੇ ਕੋਠੇ ਤੇ।
ਕੈਮਰਾ ਆਫ ਕਰੋ।
ਸਾਰੇ ਹਾਏ ਬੋਲੋ ਬਈ। ਹਾਏ। ਹਾਂ ਸੀਰਤ ਬੇਟਾ।
ਸਭਾ ਦੇਖਣ ਆਏ ਆ ਬਈ, ਹਨਾ?
ਹਾਂ।
ਪਹਿਲਾਂ ਕੈਮਰਾ ਔਨ ਪਿਆ ਸੀ।
ਹਾਂ, ਵਧੀਆ ਤੁਸੀਂ ਇਸ ਟਾਈਮ ਆਏ ਹੋ ਕਿਉਂਕਿ ਹੁਣ ਰਸ਼ ਘਟ ਜਾਣਾ ਨਾ। ਅੱਜ ਤਾਂ ਬਹੁਤ ਜ਼ਿਆਦਾ ਸੀਗਾ। ਅਸੀਂ ਵੀ ਇੱਥੋਂ ਹੀ ਦਰਸ਼ਨ ਕੀਤੇ ਨੇ। 10 ਵਜੇ ਦਾ ਟਾਈਮ ਹੋ ਗਿਆ, ਪਰ ਹਜੇ ਵੀ ਸੰਗਤ ਆ ਜਿਹੜੀ ਉੱਥੇ ਮੱਥਾ ਟੇਕ ਰਹੀ ਆ। ਰਸ਼ ਹਜੇ ਵੀ ਬਹੁਤ ਜ਼ਿਆਦਾ ਏ। ਨਾਮੂ, ਸੀਰਤ। ਮੈਨੇਜਮੈਂਟ ਬਹੁਤ ਵਧੀਆ ਕੀਤੀ ਹੋਈ ਆ। ਇੰਨੀ ਭੀੜ ਹੋਣ ਦੇ ਬਾਵਜੂਦ ਵੀ ਦਰਸ਼ਨ ਹੋ ਰਹੇ ਨੇ ਸੰਗਤ ਨੂੰ।
ਸਹਿਣਾ ਯਾਰੜੇ ਦਾ ਸਾਨੂੰ ਸਫ਼ਰ ਚੰਗਾ, ਪਾਪਾ ਬੇੜਿਆਂ ਦਾ। ਜੇ ਗੁਣ ਹੋਵੇ ਗੰਠੜੀਆ, ਮਿਲੇਗਾ ਸੋਈ, ਮਿਲਿਆ ਹੋਏ ਨਾ।
ਨਮੂ ਗੁੱਸਾ ਹੋ ਗਈ। ਸੀਰਤ, ਸੀਰਤ।
ਜੈ ਕਰੋ ਜੈ ਫਤਿਹ ਦੀ।
ਵਧੀਆ ਮੱਥਾ ਟੇਕ ਹੋਇਆ ਨਾ? ਵਧੀਆ। ਟਾਈਮ ਹਜੇ ਵੀ ਬਹੁਤ ਰਸ਼ ਆ, ਅੰਦਰ ਤਾਂ ਪੱਖੇ ਚੱਲ ਰਹੇ ਸੀਗੇ। ਹਾਂਜੀ ਹਾਂਜੀ, ਅਸੀਂ ਬਹੁਤ ਵਧੀਆ ਮੱਥਾ ਟੇਕ ਲਿਆ ਏ ਤੇ ਬਿਲਕੁਲ ਰਸ਼ ਤਾਂ ਬਹੁਤ ਆ, ਪਰ ਮੈਨੇਜਮੈਂਟ ਕਰਕੇ ਲਾਈਨਾਂ ਵਧੀਆ ਕੱਢੀ ਜਾਂਦੇ ਨੇ ਮੱਥਾ ਟਿਕਾ ਕੇ ਜਿਹੜੇ ਸੇਵਾਦਾਰ ਨੇ, ਤੇ ਅਸੀਂ ਮੱਥਾ ਟੇਕ ਲਿਆ। ਫਤਿਹ ਕਰਕੇ ਬਈ ਅਸੀਂ ਮੱਥਾ ਜਲਦੀ ਟੇਕ ਲਿਆ, ਨਹੀਂ ਤਾਂ ਲਾਈਨ 'ਚ ਸਾਨੂੰ ਕਾਫੀ ਟਾਈਮ ਕੱਢਣਾ ਪੈਣਾ ਸੀ, ਹੈ ਨਾ ਫਤਿਹ?
ਬਚ ਗਏ।
ਪਰ ਫਤਿਹ ਕਰਕੇ ਅਸੀਂ ਸਾਰੇ ਨਿਕਲ ਆਏ। ਛੋਟੂ ਬੇਬੀ ਕੋਲ ਵੀ ਗੋਦੀ ਲਾਲਾ ਸਿੱਟਦੀ ਆ ਲੈ।
ਘਰ ਪਹੁੰਚਦੇ ਪਹੁੰਚਦੇ ਸਾਨੂੰ 12 ਵੱਜ ਗਏ ਸੀਗੇ ਤੇ ਆਪਾਂ ਅੱਜ ਦੇ ਵਲੌਗ ਦਾ ਕਰਦੇ ਹਾਂ ਇੱਥੇ ਐਂਡ ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਦੇ ਵਿੱਚ। Thank you so much for watching. ਤੇ ਜੇ ਤੁਸੀਂ ਸਾਡੇ ਚੈਨਲ ਨੂੰ ਨਹੀਂ ਕੀਤਾ ਸਬਸਕ੍ਰਾਈਬ ਤਾਂ ਪਲੀਜ਼ ਸਬਸਕ੍ਰਾਈਬ ਕਰ। ਤੇ ਕੱਲ੍ਹ ਨੂੰ ਆਪਾਂ ਇਹਨਾਂ ਨੂੰ ਥੋੜ੍ਹਾ ਘੁਮਾਵਾਂਗੇ, ਫਿਰਾਵਾਂਗੇ, ਥੋੜ੍ਹੀ ਬਹੁਤੀ ਸ਼ਾਪਿੰਗ ਕਰਾਂਗੇ ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ।
ਪੇਂਟਿੰਗਸ ਨੇ, ਪੇਂਟ ਕੀਤੀਆਂ ਹੋਈਆਂ ਨੇ। ਆਹ ਦੇਖੋ।